ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲ ਉਖਾਰੋ ਪੰਥ ਕੋ ਗੁਰ ਤਾ ਹਮ ਲੈ, ਦੇਸ ਵਿਦੇਸਨ ਸਕਲ ਤੇ ਪੂਜਾ ਕਰਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਸਭ ਵਡਭਾਗੇ ਹੋ ਜਿੱਥੇ ਅਕਾਲ ਪੁਰਖ ਅੰਤਰਜਾਮੀ ਵਾਹਿਗੁਰੂ ਜੀ ਦੇ ਸਰਗੁਣ ਸਰੂਪ ਦਸਵੇਂ ਗੁਰੂ ਨਾਨਕ ਸਾਹਿਬ ਪਿਤਾ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਧਰਮ ਚਲਾਵਨ, ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ ਦੇ ਲਈ ਅਵਤਾਰ ਧਰਿਆ, ਆਪਣਾ ਆਪ ਪ੍ਰਕਾਸ਼ ਕੀਤਾ। ਉਸ ਮਹਾਨ ਪਵਿੱਤਰ ਅਸਥਾਨ ਤਖਤ ਸ੍ਰੀ ਹਰਿਮੰਦਰ ਜੀ PATNA ਸਾਹਿਬ ਜੀ ਦੇ ਸੱਚਖੰਡ ਦਰਬਾਰ ਦੀਆਂ ਆਪ ਹਾਜ਼ਰੀਆਂ ਭਰ ਰਹੇ ਹੋ। ਇਹੀ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ ਅਤੇ ਇਹ ਸਭ ਮਹਾਰਾਜ ਜੀ ਦੀ ਦਇਆ ਮਾਇਆ ਮਿਹਰ ਬਖਸ਼ਿਸ਼ ਦਾ ਸਦਕਾ ਹੈ। LRRIWAAR ਗੁਰ ETIHAS ਦੀ KATHA ਵਿਚਾਰ ਤਖਤ ਸਾਹਿਬ ਜੀ ਦੇ ਉੱਪਰ ਚੱਲ ਰਹੀ ਹੈ। ਕੱਲ੍ਹ ਦੇ ਦੀਵਾਨਾਂ ਵਿੱਚ ਆਪ ਸਭ ਨੇ ਬੜੇ ਪਿਆਰ, ਸਤਿਕਾਰ ਔਰ ਵਿਸਥਾਰ ਸਾਹਿਤ ਵਿਚਾਰਿਆ ਸੀ। ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਇਕਲੌਤੇ ਸਾਹਿਬਜ਼ਾਦਾ, ਦਲ ਭੰਜਨ ਗੁਰੂ, ਹਲਤ ਪਲਤ ਕੇ ਰੱਖਿਅਕ, ਮੀਰੀ ਪੀਰੀ ਦੇ ਮਾਲਕ ਸਾਹਿਬ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅਜੇ ਬਚਪਨ ਦੇ ਪਵਿੱਤਰ ਦਿਨਾਂ ਵਿੱਚ ਹਨ। ਉਧਰੋਂ ਪ੍ਰਿਥੀ ਮੱਲ ਜੀ ਯਤਨ ਕਰ ਰਹੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਦੇ ਸਰੀਰ ਨੂੰ ਨੁਕਸਾਨ ਪਹੁੰਚਾਇਆ ਜਾਵੇ, ਉਹਨਾਂ ਦਾ ਸਰੀਰ ਖਤਮ ਕਰ ਦਿੱਤਾ ਜਾਵੇ, ਜਿਸ ਦਾ ਨਤੀਜਾ ਇਹ ਨਿਕਲੇਗਾ ਕਿ ਮੇਰਾ ਪੁੱਤਰ ਮਿਹਰਬਾਨ ਗੁਰੂ ਬਣ ਜਾਵੇਗਾ। ਕਿਉਂਕਿ ਦੁਬਾਰਾ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਘਰੇ ਔਲਾਦ ਹੋਣ ਦੀ ਕੋਈ ਉਮੀਦ ਨਹੀਂ ਹੈ। ਬੜੇ ਉਹਨਾਂ ਨੇ ਯਤਨ ਕੀਤੇ। ਕੁਝ ਯਤਨ ਆਪਾਂ ਪਿਛਲੇ ਦੀਵਾਨਾਂ ਵਿੱਚ ਵਿਚਾਰੇ ਸਨ, ਜਿਵੇਂ ਕਿ ਦਾਈ ਦੇ ਅਸਥਨਾਂ ਨੂੰ ਜ਼ਹਿਰ ਲਵਾ ਕੇ ਭੇਜਿਆ, ਸਪੇਰੇ ਨੂੰ ਭੇਜਿਆ, ਹੋਰ ਕਈ ਤਰ੍ਹਾਂ ਦੀਆਂ ਸਾਜ਼ਿਸ਼ਾਂ ਕੀਤੀਆਂ। ਜੇ ਆਪਾਂ ਕਵੀ ਸੰਤੋਖ ਸਿੰਘ ਸਾਹਿਬ ਜੀ ਦੇ ਇਸ ਰਚੇ ਮਹਾਨ ਗ੍ਰੰਥ ਨੂੰ ਪੜ੍ਹਨ ਤੋਂ ਇਲਾਵਾ ਹੋਰਨਾਂ ਗ੍ਰੰਥਾਂ ਨੂੰ ਵਾਚਦੇ ਹਾਂ ਤਾਂ ਕਈ ਤੱਥ ਸਾਡੇ ਸਾਹਮਣੇ ਆਉਂਦੇ ਹਨ।
ਮਹਿਮਾ ਪ੍ਰਕਾਸ਼ ਦੇ ਬੋਲ ਪੜ੍ਹੀਏ ਜਾਂ ਗਿਆਨੀ ਗਿਆਨ ਸਿੰਘ ਸਾਹਿਬ ਜੀ ਹੋਰ ਅਜੋਕੀ ਖੋਜ ਜੋ ਨਵੀਨ ਖੋਜ ਹੈ, ਜਦੋਂ ਉਹਨਾਂ ਨੂੰ ਅਸੀਂ ਪੜ੍ਹਦੇ ਹਾਂ ਤਾਂ ਪ੍ਰਿਥੀ ਮਲ ਦੀਆਂ ਕਈ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਜ਼ਾਹਰ ਹੁੰਦੀਆਂ ਹਨ। ਇੱਕ ਗਾਥਾ ਹੁੰਦੀ ਹੈ ਗ੍ਰੰਥਾਂ ਦੇ ਵਿੱਚ ਕਿ ਹਾਣੀ ਨੂੰ ਵੀ ਭੇਜਿਆ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਕੋਈ ਹਾਣੀ ਸੀਗਾ, ਨਾਲ ਖੇਡਦਾ ਸੀ, ਉਹਨੂੰ ਵੀ ਭੇਜਿਆ ਸੀਗਾ ਮਠਿਆਈ ਦੇ ਕੇ ਜਿਹਦੇ ਵਿੱਚ ਜ਼ਹਿਰ ਸੀ। ਲਿਖਿਆ ਇਵੇਂ ਹੈ ਕਿ ਦੋਵਾਂ ਖੀਸਿਆਂ ਦੇ ਵਿੱਚ, ਦੋਵਾਂ ਜੇਬਿਆਂ ਦੇ ਵਿੱਚ ਉਹ ਮਠਿਆਈ ਪਾਈ ਔਰ ਉਹਨੂੰ ਕਿਹਾ ਕਿ ਇਹ ਸੱਜੇ ਜੇਬ ਵਾਲੀ ਜਿਹੜੀ ਮਠਿਆਈ ਆ ਇਹ ਤੈਂ ਖਾਣੀ ਹੈ, ਖੱਬੀ ਵਾਲੀ ਹਰਗੋਬਿੰਦ ਸਾਹਿਬ ਨੂੰ ਖਵਾਉਣੀ ਹੈ। ਉਹ ਵੀ ਉਹਦੀ ਸਾਜ਼ਿਸ਼ ਨਾ ਪੂਰੀ ਹੋ ਸਕੀ, ਉਲਟਾ ਉਹ ਵਿਚਾਰਾ ਬੱਚਾ ਆਪਣੀ ਜਾਨ ਦੀ ਬਲੀ ਦੇ ਗਿਆ। ਮਤਲਬ ਇਹ ਹੈ, ਹਰ ਜਨ ਕਾ ਰਾਖਾ ਆਪ ਹੈ, ਕਿਆ ਪਾਪੀ ਕਰੀਐ। ਜਿਹਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਹੈ, ਦੁਨੀਆ ਦੀ ਕੋਈ ਤਾਕਤ ਉਹਦਾ ਵਾਲ ਵੀ ਨਹੀਂ ਵਿੰਗਾ ਕਰ ਸਕਦੀ ਹੈ। ਬੜੇ ਯਤਨ ਕੀਤੇ, ਬੜੇ ਢੰਗ ਕੀਤੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਰੀਰ ਨੂੰ ਨੁਕਸਾਨ ਪਹੁੰਚਾਇਆ ਜਾਵੇ। ਕਲਯੁਗ ਲੜੀ ਵਿੱਚ ਆਇਆ ਸੀ, ਜਦੋਂ ਚੇਚਕ, ਜਿਹਨੂੰ ਲੋਕ ਮਾਤਾ ਵੀ ਆਖ ਦਿੰਦੇ ਨੇ, ਪਰ ਹੈ ਇੱਕ ਤਰ੍ਹਾਂ ਦਾ ਬੁਖਾਰ, ਜਦੋਂ ਉਹ ਚੇਚਕ ਠੀਕ ਹੋਈ, ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਖੁਸ਼ੀਆਂ ਕੀਤੀਆਂ, ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ, ਗੁਰਬਾਣੀ ਦੇ ਸ਼ਬਦ ਪੜ੍ਹੇ ਗਏ, ਨੇਤਰ ਪ੍ਰਕਾਸ਼ ਕੀਆ ਗੁਰਦੇਵ ਪ੍ਰਗਾਸ ਕੀਆ ਗੁਰਦੇਵ ਭਰਮ ਗਏ ਪੂਰਨ ਭਈ ਸੇਵ ਰਹਾਉ। ਸੀਤਲਾ ਨੇ ਰੱਖਿਆ ਤਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਨਾਨਕ ਨਾਮ ਜਪੈ ਸੋ ਜੀਵੈ, ਸਾਧ ਸੰਗ ਹਰਿ ਅੰਮ੍ਰਿਤ ਪੀਵੈ। ਜਾਂ ਵਾਰ-ਵਾਰ ਵਚਨ ਗਏ, ਸੀਤਲਾ ਠਾਕ ਰਹਾਈ, ਵਿਘਨ ਗਏ ਹਰ ਨਾਈ। ਵਾਰ-ਵਾਰ ਪੰਕਤੀਆਂ ਪੜ੍ਹੀਆਂ, ਹਰ ਗੋਬਿੰਦ ਗੁਰ ਰਾਖਿਆ, ਹਰ ਗੋਬਿੰਦ ਗੁਰ ਰਾਖਿਆ, ਕਾਰਜ ਸਤਿਗੁਰ ਆਪ ਸਵਾਰਿਆ, ਵੱਡੀ ਆਰਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ। ਤਾਪ ਗਵਾਇਆ ਗੁਰ ਪੂਰੇ, ਬਾਜੇ ਅਨਹਦ ਤੂਰੇ, ਤਾਪ ਲਾਇਆ ਗੁਰ ਸਿਰਜਣਹਾਰ। ਇਸ ਤਰ੍ਹਾਂ ਦੇ ਬੇਅੰਤ ਸ਼ਬਦ ਮਹਾਰਾਜ ਜੀ ਨੇ ਵਿਸ਼ੇਸ਼ ਕਰਕੇ ਸੋਰਠ ਰਾਗ ਵਿੱਚ ਉਚਾਰਨ ਕੀਤੇ ਹਨ। ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਜਦੋਂ ਇਹ ਵਾਜੇ ਵੱਜੇ, ਖੁਸ਼ੀਆਂ ਦੇ ਗੁਰਬਾਣੀ ਦੇ ਸ਼ਬਦ ਪੜ੍ਹੇ, ਤਾਂ ਹੋਰ ਸੱਲ ਉੱਠੀ ਹੈ ਮਨ ਵਿੱਚ ਬੀਬੀ ਕਰਮੋਂ ਦੇ, ਜੋ ਪ੍ਰਿਥੀ ਮੱਲ ਜੀ ਦੇ ਉਹਨਾਂ ਦੇ ਧਰਮ ਸੁਪਤਨੀ ਹਨ, ਉਹਨਾਂ ਦੇ ਘਰੋਂ ਹਨ। ਉਹਨਾਂ ਨੇ ਫਿਰ ਪ੍ਰਿਥੀ ਮੱਲ ਨੂੰ ਬੜੇ ਮਿਹਣੇ ਮਾਰੇ ਹਨ ਕਿ ਤੈਂ ਜ਼ਿੰਦਗੀ ਵਿੱਚ ਕੀ ਖੱਟਿਆ ਹੈ, ਉਲਟਾ ਆਪਦਾ ਹੀ ਲਿਆ ਹੈ। ਤੂੰ ਕਿਹਾ ਸੀ ਹਰਗੋਬਿੰਦ ਸਾਹਿਬ ਦਾ ਜਨਮ ਨਹੀਂ ਹੋਣਾ, ਗੁਰਦਾ ਗੱਦੀ ਸਾਡੇ ਘਰੇ ਆਵੇਗੀ, ਉਹ ਵੀ ਤੇਰੇ ਮਨਸੂਬੇ ਕਾਮਯਾਬ ਨਹੀਂ ਹੋਏ। ਜੇ ਜਨਮ ਹੋ ਗਿਆ ਤੂੰ ਕਿਹਾ ਮਾਰ ਦੇਵਾਂਗੇ, ਉਲਟਾ ਦਾਈ ਆਪ ਮਰ ਗਈ। ਸਪੇਰੇ ਨੇ ਸੱਪ ਭੇਜਿਆ, ਉਹਨੂੰ ਵੀ ਹਰਗੋਬਿੰਦ ਸਾਹਿਬ ਸਾਹਿਬਜ਼ਾਦੇ ਨੇ ਮਰੋੜ ਕੇ ਰੱਖ ਦਿੱਤਾ। ਤੇਰੀ ਕੋਈ ਵੀ ਸਾਜ਼ਿਸ਼ ਕਾਮਯਾਬ ਹੋਣ ਵਾਲੀ ਨਹੀਂ। ਇਸ ਤਰ੍ਹਾਂ ਦੇ ਜਦੋਂ ਮਿਹਣੇ ਮਾਰੇ, ਸਿਆਣੇ ਵਿਦਵਾਨਾਂ ਨੇ ਧਾਰਮਿਕ ਗ੍ਰੰਥਾਂ ਦੇ ਵਿੱਚ ਬੜੇ ਤਰ੍ਹਾਂ ਦੇ ਨਰਕ ਦੱਸੇ ਹਨ। ਇੱਕ ਉਹ ਨਰਕ ਹੈ ਜੋ ਮਨਮੁਖ ਮਨੁੱਖ ਮਰਨ ਤੋਂ ਬਾਅਦ ਭੋਗਦਾ ਹੈ, ਉਹ ਨਰਕ ਦਾ ਸੰਕਲਪ ਵੀ ਗੁਰਬਾਣੀ ਵਿੱਚ ਹੈ। ਇੱਕ ਕੁਝ ਲੋਕ ਇਸ ਤਰ੍ਹਾਂ ਦਾ ਜੀਵਨ ਬਤੀਤ ਕਰਦੇ ਨੇ ਜਿਨ੍ਹਾਂ ਦੀ ਜ਼ਿੰਦਗੀ ਨੂੰ ਹੀ ਲੋਕ ਨਰਕ ਆਖ ਦਿੰਦੇ ਹਨ। ਚਾਣਕਿਆ ਵਰਗੇ ਜਾਂ ਹੋਰ ਨੀਤੀਕਾਰਾਂ ਨੇ ਲਿਖਿਆ ਹੈ ਕਿ ਗੰਦੀ ਔਲਾਦ ਔਰ ਕੁਲਹਿਣੀ ਇਸਤਰੀ, ਗੰਦੀ ਸੋਚ ਵਾਲੀ ਇਸਤਰੀ ਜਿਹਦੇ ਘਰ ਵਿੱਚ ਹੈ, ਉਹਨੂੰ ਨਰਕ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਉਹਦਾ ਆਪਣਾ ਘਰ ਹੀ ਨਰਕ ਹੈ। ਸ਼ਾਇਦ ਇਸੇ ਲਈ ਹੀ ਭਗਤਾਂ ਨੇ ਪਰਮਾਤਮਾ ਦੇ ਕੋਲੋਂ ਮੰਗਣ ਲੱਗਿਆ ਸੰਗ ਵੀ ਨਾ ਕੀਤੀ ਕਿ ਘਰ ਕੀ ਗੀਹਨ ਚੰਗੀ ਜਾਂ ਧੰਨਾ ਲੇਵੈ ਮੰਗੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬੜੀ ਪਿਆਰੀ ਰਚਨਾ ਸ੍ਰੀ ਦਸ਼ਮੇਸ਼ ਜੀ ਦੀ ਬਾਣੀ ਸ੍ਰੀ ਦਸਮ ਗ੍ਰੰਥ ਸਾਹਿਬ। ਉਹ ਕਹਿੰਦੇ ਨੇ ਉਹ ਇਸਤਰੀ ਇਸਤਰੀ ਨਹੀਂ, ਪਾਣੀ ਕੇ ਮੰਗੇ ਪਾਥਰ ਮਾਰਤ, ਨਾਰ ਕਿਨੋ ਘਰ ਨਾ ਹਰਿਆਨੀ। ਕਹਿੰਦੇ ਮੰਗੇ ਕੋਈ ਪਾਣੀ ਉਲਟਾ ਪੱਥਰ ਮਾਰੇ, ਕਹਿੰਦੇ ਇਹ ਇਸਤਰੀ ਹੈ ਜਾਂ ਸ਼ੇਰਨੀ ਹੈ। ਕਿਤੇ ਆਪਣੇ ਗਲ ਵਿੱਚ ਫਾਹ ਪਾਉਣ ਵਾਲੀ ਗੱਲ ਹੈ। ਮਨੁੱਖ ਨੂੰ ਚੰਗੇ ਸੁਭਾਅ ਵਾਲੀ ਦੇਵੀ ਮਿਲ ਜਾਵੇ ਜ਼ਿੰਦਗੀ ਸਵਰਗ ਹੈ, ਕੁਲੱਖਣੀ ਔਰਤ ਮਿਲ ਜਾਵੇ ਮਨੁੱਖ ਆਪਣੀ ਜ਼ਿੰਦਗੀ ਦੇ ਫੈਸਲੇ ਗਲਤ ਕਰ ਲੈਂਦਾ ਹੈ। ਸਚਾਈ ਤਾਂ ਇਹ ਹੈ, ਖੈਰ ਪ੍ਰਿਥੀ ਮੱਲ ਏਡੇ ਵੱਡੇ ਜ਼ਿੰਦਗੀ ਦੇ ਵਿੱਚ ਗੁਨਾਹ ਨਾ ਕਰਦੇ, ਇਤਨੀਆਂ ਵੱਡੀਆਂ ਗਲਤੀਆਂ ਉਹ ਨਾ ਕਰਦੇ ਜੇ ਉਹਦੀ ਘਰਵਾਲੀ ਕਰਮੋਂ ਉਹਨੂੰ ਜ਼ਿਆਦਾ ਨਾ ਚੜਾਉਂਦੀ ਤਾਂ। ਕੁਝ ਇਸ ਤਰ੍ਹਾਂ ਦੇ ਮਿਹਣੇ ਮਾਰ ਰਹੇ ਨੇ ਕਿ ਤੈਂ ਕੁਝ ਵੀ ਨਹੀਂ ਖੱਟਿਆ ਹੈ ਆਪਣੀ ਔਲਾਦ ਦੇ ਲਈ, ਹੁਣ ਤੈਨੂੰ ਕੁਝ ਕਰਨਾ ਚਾਹੀਦਾ ਹੈ। ਉਹਦੀਆਂ ਗੱਲਾਂ ਹੇਠ ਆ ਕੇ ਪ੍ਰਿਥੀ ਮੱਲ ਜੀ ਇੱਕ ਨਵੀਂ ਸਾਜ਼ਿਸ਼ ਨੂੰ ਜਨਮ ਦਿੰਦੇ ਹਨ ਜੋ ਬੜੀ ਸੁਣਨ, ਸਮਝਣ ਔਰ ਵਿਚਾਰਨ ਵਾਲੀ ਹੈ। ਆਓ LRRIWAAR ਗੁਰੂ ETIHAS ਦੀ ਵਿਚਾਰ ਦੇ ਨਾਲ ਜੁੜੀਏ। ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲ ਉਖਾਰੋ ਪੰਥ ਕੋ ਗੁਰ ਕਾ ਹਮ ਲੈ।
ਕਹਿੰਦੇ ਉਸ ਵੇਲੇ ਪ੍ਰਿਥੀ ਮੱਲ ਨੇ ਆਪਣੀ ਘਰਵਾਲੀ ਬੀਬੀ ਕਰਮੋ ਨੂੰ ਕਿਹਾ ਹੈ ਕਿ ਕਰਮੋ ਤੂੰ ਚਿੰਤਾ ਨਾ ਕਰ, ਇਹ ਜੋ ਸੱਲ ਹੈ, ਸੱਲ ਦੇ ਅਰਥ ਵਿਦਵਾਨਾਂ ਨੇ ਕੀਤੇ ਨੇ ਪੀੜਾ, ਦੁੱਖ, ਜਾਂ ਸੱਲ ਦੇ ਅਰਥ ਕਿਧਰੇ ਕਿਧਰੇ ਤੀਰ ਵੀ ਹੁੰਦੇ ਨੇ, ਕਿਧਰੇ ਕਿਧਰੇ ਨੇਜਾ ਵੀ ਹੁੰਦਾ ਹੈ, ਤੇ ਸੱਲ ਦੇ ਅਰਥ ਕਿਧਰੇ ਕਿਧਰੇ ਕੌੜਾ ਬੋਲ ਵੀ ਭਾਈ ਕਾਹਨ ਸਿੰਘ ਜੀ ਨਾਭਾ ਨੇ ਕੀਤਾ ਹੈ। ਔਰ ਕਿਹਾ ਜਿਹੜਾ ਇਹ ਨੇਜਾ, ਜਿਹੜਾ ਇਹ ਤੀਰ ਸਾਨੂੰ ਖੁੱਭਦਾ ਰਹਿੰਦਾ ਹੈ, ਜਿਹੜਾ ਇਹ ਦੁੱਖ ਹੈ, ਇਹਨੂੰ ਮੈਂ ਜੜੋਂ ਪੁੱਟ ਦਿਆਂਗਾ, ਮਤਲਬ ਗੁਰੂ ਹਰਗੋਬਿੰਦ ਸਾਹਿਬ ਨੂੰ ਖਤਮ ਕਰ ਦਿਆਂਗਾ।
ਦੇਸ ਬਦੇਸਨ ਸਗਲ ਤੇ ਪੂਜਾ ਕਰ
ਔਰ ਕਿਹਾ ਜਦੋਂ ਹਰਗੋਬਿੰਦ ਸਾਹਿਬ ਖਤਮ ਹੋ ਜਾਣਗੇ ਤਾਂ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਸਾਡੀ ਹੀ ਪੂਜਾ ਹੋਵੇਗੀ। ਭਾਈ ਸਾਹਿਬ ਭਾਈ ਵੀਰ ਸਿੰਘ ਸਾਹਿਬ ਜੀ ਨੇ ਬੜੀ ਸੋਹਣੀ ਟੋਕ ਦਿੱਤੀ ਹੈ। ਕਹਿੰਦੇ ਅਸਲ ਵਿੱਚ ਪ੍ਰਿਥੀ ਮੱਲ ਜੀ ਇਸ ਗੁਰਤਾ ਗੱਦੀ ਨੂੰ ਐਸ਼ੋ ਆਰਾਮ ਦਾ ਇੱਕ ਸਾਧਨ ਸਮਝਦੇ ਹਨ ਕਿ ਸ਼ਾਇਦ ਇਹ ਐਸ਼ੋ ਆਰਾਮ ਦਾ ਇੱਕ ਸਾਧਨ ਹੈ, ਲੋਕ ਪੂਜਾ ਕਰਦੇ ਨੇ, ਵਡਿਆਈ ਕਰਦੇ ਨੇ, ਪੈਸੇ ਟੇਕਦੇ ਹਨ। ਇਹਨਾਂ ਦੇ ਦਿਲ ਵਿੱਚ ਇਹ ਖਿਆਲ ਹੈ, ਇਸ ਕਰਕੇ ਆਪਣੀ ਘਰਵਾਲੀ ਬੀਬੋ ਬੀਬੀ ਕਰਮੋ ਨੂੰ ਕਹਿ ਰਹੇ ਨੇ ਕਿ ਮੈਂ ਇਹਨਾਂ ਨੂੰ ਖਤਮ ਕਰ ਦੇਵਾਂਗਾ, ਸਾਡੀ ਅੰਸ਼ ਬਸ ਗੁਰਤਾ ਗੱਦੀ ਨੂੰ ਭੋਗੇਗੀ, ਆਨੰਦ ਆਵੇਗਾ, ਦੁਨੀਆ ਦੇ ਲੋਕ ਪੂਜਾ ਕਰਨਗੇ ਸਾਡੀ।
ਬੇਦੀ ਤੇਹਾਂ ਬੰਸ ਮਹਿ ਭਲੀਅਨ ਕੇ ਨਾਹੀ।
ਔਰ ਕਿਹਾ ਕਿ ਸੰਸਾਰ ਵਿੱਚ ਬੇਦੀ ਵੀ ਹਨ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਅੰਸ਼ ਬੰਸ, ਫਿਰ ਭੱਲੇ ਵੀ ਹਨ, ਤ੍ਰੇਹਨ ਵੀ ਹਨ, ਸਤਿਗੁਰੂ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੇ ਪਰਿਵਾਰ ਵਿੱਚੋਂ।
ਗੁਰਤਾ ਸੋਢਨ ਕੇ ਅਹੈ ਮਮਤੀ ਮੋਹ ਮਾਹੀ।
ਔਰ ਕਿਹਾ ਕਿ ਇਹ ਭਾਵੇਂ ਤਿੰਨ ਅੰਸ਼ ਬੰਸ ਹਨ, ਸਤਿਗੁਰੂ ਨਾਨਕ ਸਾਹਿਬ, ਸਤਿਗੁਰੂ ਅੰਗਦ ਸਾਹਿਬ, ਸਤਿਗੁਰੂ ਗੁਰੂ ਅਮਰਦਾਸ ਜੀ ਮਹਾਰਾਜ, ਲੇਕਿਨ ਜਿਹੜੀ ਗੁਰਤਾ ਗੱਦੀ ਹੈ ਉਹ ਸੋਢ ਬੰਸ ਵਿੱਚ ਹੈ। ਹੁਣ ਲੋਕ ਸੋਢੀਆਂ ਨੂੰ ਪੂਜਦੇ ਨੇ ਤੇ ਸੋਢੀਆਂ ਦੇ ਵਿੱਚੋਂ ਅਸੀਂ ਤਿੰਨ ਹਾਂ, ਮੈਂ ਹਾਂ, ਛੋਟਾ ਮਹਾਦੇਵ ਹੈ, ਉਸ ਤੋਂ ਛੋਟੇ ਅਰਜਨ ਸਾਹਿਬ ਹਨ।
ਮਹਾਦੇਵ ਭੋਰੋ ਅਹੈ ਨਹਿ ਚਾਹ ਕਰੰਤਾ।
ਔਰ ਕਿਹਾ ਕਿ ਮੈਂ ਤਾਂ ਚਲਾਕ ਹਾਂ, ਅਰਜਨ ਦੇਵ ਗੁਰੂ ਬਣ ਬੈਠੇ ਨੇ ਔਰ ਜੋ ਮਹਾਦੇਵ ਹੈ ਉਹ ਬਹੁਤ ਭੋਲੇ ਸੁਭਾਅ ਦੇ। ਵਿਦਵਾਨਾਂ ਨੇ ਲਿਖਿਆ ਹੈ ਕਿ ਮਹਾਦੇਵ ਬਹੁਤ ਭੋਲੇ ਸੁਭਾਅ ਦੇ ਔਰ ਬੰਦਗੀ ਵਾਲੇ, ਬੜੇ ਵੈਰਾਗੀ ਔਰ ਬੜੇ ਤਿਆਗੀ ਸਨ। ਦੁਨੀਆ ਦੀ ਕਾਣ ਕਨੌੜ ਉਹ ਜਰਾ ਵੀ ਨਹੀਂ ਸਨ ਮੰਨਦੇ, ਆਪਣੇ ਆਨੰਦ ਵਿੱਚ ਮਸਤ ਰਹਿੰਦੇ ਸਨ। ਪ੍ਰਿਥੀ ਮੱਲ ਆਪਣੀ ਘਰਵਾਲੀ ਨੂੰ ਕਹਿ ਰਿਹਾ ਹੈ ਕਿ ਗੁਰਤਾ ਗੱਦੀ ਸੋਢੀਆਂ ਦੀ ਵੰਸ਼ ਵਿੱਚ ਹੈ, ਜਿਨ੍ਹਾਂ ਦੇ ਵਿੱਚੋਂ ਮੈਂ ਮੁਖੀ ਹਾਂ, ਮੈਂ ਪ੍ਰਧਾਨ ਹਾਂ। ਅਰਜਨ ਦੇਵ ਨੂੰ ਮੈਂ ਖਤਮ ਕਰ ਦੇਵਾਂਗਾ ਔਰ ਮਹਾਦੇਵ ਦੇ ਪੱਲੇ ਤਾਂ ਉਹੀ ਕੁਝ ਨਹੀਂ, ਉਹ ਤਾਂ ਭੋਲਾ ਭਾਲਾ ਹੈ।
ਅਰਜਨ ਹੋਏ ਬਿਨ ਪੁੱਤਰ ਤੇ ਅਤਿ ਕੈ ਸੁਖਵੰਤਾ।
ਔਰ ਕਿਹਾ ਕਿ ਬਸ ਇਹ ਥੋੜੇ ਦਿਨਾਂ ਦੀ ਖੇਡ ਹੈ, ਮੈਂ ਉਹਦੇ ਸਾਹਿਬਜ਼ਾਦੇ ਹਰਗੋਬਿੰਦ ਸਾਹਿਬ ਨੂੰ ਖਤਮ ਕਰ ਦਿਆਂਗਾ, ਉਹ ਪੁੱਤਰ ਤੋਂ ਬਿਨਾਂ ਉਂਤਰੇ ਹੋ ਜਾਣਗੇ, ਫਿਰ ਸਾਰਾ ਸੁੱਖ ਸਹੂਲਤਾਂ ਸਾਨੂੰ ਪ੍ਰਾਪਤ ਹੋਣਗੀਆਂ।
ਵੈਸ ਵਿਜੇ ਕਨ ਬਿਨਸ ਹੈ ਅਸਥਿਰ ਨ ਕੋਈ।
ਔਰ ਉਹਨਾਂ ਨੇ ਇੱਕ ਬੜੀ ਸੋਹਣੀ ਕਵੀ ਸੰਤੋਖ ਸਿੰਘ ਸਾਹਿਬ ਜੀ ਰਚਨਾ ਕਰ ਰਹੇ ਨੇ ਔਰ ਕਿਹਾ ਕਿ ਹੁਣ ਜਦੋਂ ਉਹਨਾਂ ਦੀ ਉਮਰ ਬਹੁਤ ਵੱਡੀ ਬਤੀਤ ਹੋ ਚੁੱਕੀ ਹੈ ਤੇ ਜਦੋਂ ਹਰਗੋਬਿੰਦ ਸਾਹਿਬ ਨੂੰ ਮੈਂ ਖਤਮ ਕਰ ਦਿਆਂਗਾ, ਫਿਰ ਉਹ ਦੁਬਾਰਾ ਪੁੱਤਰ ਨੂੰ ਜਨਮ ਨਹੀਂ ਦੇ ਸਕਣਗੇ, ਕਿਉਂਕਿ ਪਹਿਲਾਂ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਦਾ ਜਿਹੜਾ ਅਵਤਾਰ ਹੋਇਆ ਹੈ ਵਿਆਹ ਤੋਂ ਕਾਫੀ ਸਾਲ ਬਾਅਦ ਵਿੱਚ ਹੋਇਆ ਹੈ। ਕਿਆ ਉਹਨਾਂ ਦਾ ਜਿਹੜਾ ਸਰੀਰ ਹੈ ਉਹ ਵੀ ਸਿਥਲ ਹੋ ਚੁੱਕਾ ਤੇ ਬਹੁਤ ਲੰਬੀਆਂ ਸੋਚ ਕੇ ਬੈਠਾ ਹੈ ਪ੍ਰਿਥੀ ਮੱਲ।
ਪੁਨਹ ਹਮ ਹੀ ਗੁਰ ਹੋਏਗੇ ਕੋ ਦੁਤੀਏ ਨ ਹੋਈ।
ਔਰ ਕਿਹਾ ਕਿ ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਫਿਰ ਅਸੀਂ ਹੀ ਗੁਰੂ ਬਣਾਂਗੇ। ਅਸਲ ਵਿੱਚ ਜੋ ਲੋਕ ਆਪਣੇ ਆਪ ਨੂੰ ਬਹੁਤ ਚਲਾਕ ਸਮਝ ਕੇ ਦੁਨੀਆ ਨੂੰ ਲੁੱਟਣ ਤੇ ਘਸੁੱਟਣ ਦੀ ਕੋਸ਼ਿਸ਼ ਕਰਦੇ ਨੇ, ਜਿੱਥੇ ਉਹ ਬੜੀਆਂ ਵੱਡੀਆਂ ਭੁੱਲਾਂ ਤੇ ਗਲਤੀਆਂ ਕਰ ਬੈਠਦੇ ਨੇ, ਉੱਥੇ ਸਭ ਤੋਂ ਵੱਡਾ ਉਹਨਾਂ ਦਾ ਭੋਲਾਪਨ ਇਹ ਹੈ ਕਿ ਆਪਣੇ ਆਪ ਨੂੰ ਬਹੁਤ ਚਲਾਕ ਸਮਝਦੇ ਹਨ। ਉਹਨਾਂ ਦੀ ਚਲਾਕੀ ਹੀ ਉਹਨਾਂ ਦੇ ਗਲ ਦਾ ਫਾਹ ਬਣਦੀ ਹੈ।
ਪੁਨਹ ਹਮ ਹੀ ਗੁਰ ਹੋਏਗੇ ਕੋ ਦੁਤੀਏ ਨ ਹੋਈ। ਤਜ ਹੋ ਚਿੰਤ ਉਰ ਹਰਖ ਤਰ ਲਖ ਸਚ ਮਮ ਬਾਨੀ।
ਔਰ ਕਿਹਾ ਕਿ ਤੂੰ ਮਨ ਵਿੱਚੋਂ ਚਿੰਤਾ ਛੱਡ ਔਰ ਜਿਹੜੇ ਮੇਰੇ ਬਚਨ ਹਨ ਇਹਨਾਂ ਨੂੰ ਸੱਚ ਕਰਕੇ ਮੰਨ, ਮੇਰੀ ਇਹ ਸਾਜ਼ਿਸ਼ ਪੱਕੀ ਹੋਵੇਗੀ।
ਬਿਖਦੈ ਕਰ ਬਾਲਕ ਹਤੋ ਸਭ ਕੇ ਅਗਵਾਨੀ।
ਔਰ ਕਿਹਾ ਕਿ ਸਭ ਦੇ ਦੇਖਦਿਆਂ ਦੇਖਦਿਆਂ ਮੈਂ ਜ਼ਹਿਰ ਦੇ ਕੇ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਨੂੰ ਖਤਮ ਕਰ ਦੇਵਾਂਗਾ।
ਵਿਪਰ ਖਡਾਵਾਂ ਇਕ ਅਹੈ ਹਰ ਗੋਬਿੰਦ ਕੇਰਾ।
ਔਰ ਕਿਹਾ ਕਿ ਇੱਕ ਮੈਂ ਨਵੀਂ ਸਾਜ਼ਿਸ਼ ਰਚਾਂਗਾ, ਉਹ ਇਹ ਹੈ ਕਿ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਨੂੰ ਜਿਹੜਾ ਖਿਡਾਵਾ ਖਿਡਾਉਂਦਾ ਹੈ ਉਹ ਬ੍ਰਾਹਮਣ ਹੈ। ਵਿਦਵਾਨਾਂ ਨੇ ਉਹਦਾ ਨਾਮ ਰੂਪਾ ਲਿਖਿਆ ਹੈ, ਪ੍ਰਿੰਸੀਪਲ ਸਤਬੀਰ ਸਿੰਘ ਸਾਹਿਬ ਜੀ ਨੇ। ਕਵੀ ਸੰਤੋਖ ਸਿੰਘ ਸਾਹਿਬ ਜੀ ਨੇ ਇਕੱਲਾ ਬ੍ਰਾਹਮਣ ਸ਼ਬਦ ਵਰਤਿਆ ਹੈ, ਉਹਦਾ ਨਾਮ ਨਹੀਂ। ਔਰ ਨਵੀਨ ਜਿਹੜੀ ਅਜੋਕੀ ਖੋਜ ਹੈ ਉਹਨਾਂ ਨੇ ਉਹਦਾ ਨਾਮ ਰੂਪਾ ਲਿਖਿਆ, ਬ੍ਰਾਹਮਣ ਦਾ ਨਾਮ। ਔਰ ਕਿਹਾ ਜਿਹੜਾ ਉਹ ਬ੍ਰਾਹਮਣ ਰੂਪਾ ਹੈ ਉਹ ਹਰਗੋਬਿੰਦ ਸਾਹਿਬ ਦਾ ਖਿਡਾਵਾ ਹੈ। ਉਹ ਹਰਗੋਬਿੰਦ ਸਾਹਿਬ ਨੂੰ ਖਿਡਾਉਂਦਾ, ਜਿਹਨੂੰ ਲੋਕ ਦਾਇਆ ਵੀ ਆਖ ਦਿੰਦੇ ਸਨ।
ਦੇ ਕਰ ਦਰਬ ਲੁਭਾਏ ਹੋ ਮਾਨੈ ਬਚ ਮੇਰਾ।
ਔਰ ਕਿਹਾ ਕਿ ਮੈਂ ਧਨ ਦੇ ਕੇ ਉਹਨੂੰ ਆਪਣੇ ਵੱਸ ਵਿੱਚ ਕਰ ਲਵਾਂਗਾ, ਫਿਰ ਉਹ ਮੇਰੀ ਗੱਲ ਮੰਨੇਗਾ, ਜਿਵੇਂ ਮੈਂ ਉਹਨੂੰ ਕਹਾਂਗਾ ਤਿਵੇਂ ਉਹ ਕਰ ਲਵੇਗਾ।
ਪੁਨ ਕਰਮੋ ਇਸ ਜਤਨ ਕੋ ਜਾਣਿਓ ਹਤ ਹੋਵੈ।
ਤਾਂ ਕਹਿੰਦੇ ਜਿਸ ਵੇਲੇ ਇਹ ਗੱਲ, ਇਹ ਸਕੀਮ ਪ੍ਰਿਥੀ ਮੱਲ ਦੀ ਸੁਣੀ ਹੈ ਤਾਂ ਕਰਮੋ ਮਨ ਵਿੱਚ ਬੜੀ ਖੁਸ਼ ਹੋਈ ਔਰ ਜਾਣ ਲਿਆ ਕਿ ਵਾਕਈ ਜੇ ਇਹ ਸਕੀਮ ਨੇਪਰੇ ਚੜ੍ਹ ਜਾਵੇ ਤਾਂ ਫਿਰ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਖਤਮ ਹੋ ਜਾਵੇਗਾ।
ਸਲ ਲੜਕੇ ਚਿਰਕਾਰ ਕੋ ਇਸ ਬਿਧ ਤੇ ਖੋਵੈ।
ਔਰ ਕਿਹਾ ਕਿ ਜਿਹੜਾ ਇਹ ਸੱਲ ਹੈ, ਜੋ ਤੀਰ ਸਾਡੀ ਛਾਤੀ ਨੂੰ ਖੁੱਭਦਾ ਰਹਿੰਦਾ ਹੈ, ਜੋ ਜ਼ਖਮ ਸਾਨੂੰ ਤੰਗ ਕਰਦਾ ਰਹਿੰਦਾ ਹੈ, ਉਹ ਜ਼ਖਮ ਇਸ ਤਰ੍ਹਾਂ ਖਤਮ ਹੋ ਜਾਵੇਗਾ।
ਕਰ ਮਸਲਤ ਮੋਦਤ ਉਠੇ ਹਰ ਚਿੰਤ ਮਹਾਨੀ।
ਕਵੀ ਸੰਤੋਖ ਸਿੰਘ ਜੀ ਆਪਣੇ ਵਿਚਾਰ ਪੇਸ਼ ਕਰ ਰਹੇ ਨੇ, ਕਹਿੰਦੇ ਇਸ ਤਰ੍ਹਾਂ ਦੋਵੇਂ ਕਰਮੋ ਔਰ ਪ੍ਰਿਥੀ ਮੱਲ ਸਲਾਹ ਕਰਕੇ ਬੜੇ ਖੁਸ਼ ਹੋਏ। ਕਹਿੰਦੇ ਨੇ ਇਵੇਂ ਜਾਣ ਲਓ ਕਿ ਜਿਵੇਂ ਉਹਨਾਂ ਨੇ ਆਪਣੀ ਵੱਲੋਂ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਨੂੰ ਖਤਮ ਹੀ ਕਰ ਦਿੱਤਾ ਹੈ, ਪਰ ਕੌਣ ਜਾਣੇ ਕਿ ਜੋ ਸਾਰੇ ਸੰਸਾਰ ਨੂੰ ਆਪਣੇ ਹੁਕਮ ਦੇ ਸੂਤਰ ਵਿੱਚ ਪਰੋ ਕੇ ਬੈਠਾ ਹੈ, ਉਸ ਪਰਮਾਤਮਾ ਨੂੰ ਕੋਈ ਮਾਰ ਹੀ ਨਹੀਂ ਸਕਦਾ, ਕੋਈ ਸੋਚ ਹੀ ਨਹੀਂ ਸਕਦਾ ਹੈ। ਜੋ ਆਪ ਆਪਣੇ ਦਾਸਾਂ ਨੂੰ ਹੱਥ ਦੇ ਕੇ ਬਚਾਉਂਦਾ ਹੈ, ਉਹਨੂੰ ਕਿਸੇ ਦੀ ਕੀ ਆਂਚ ਹੈ।
ਜਾਣਿਓ ਕਾਰਜ ਹੋਏ ਗਇਓ ਹਰ ਗੋਬਿੰਦ ਹਾਨੀ।
ਹਾਂ, ਕਹਿੰਦੇ ਨੇ ਇਹਨਾਂ ਨੇ ਸਮਝਿਆ ਕਿ ਸ਼ਾਇਦ ਸਾਡਾ ਕਾਰਜ ਹੁਣ ਪੂਰਾ ਹੋ ਗਿਆ ਹੈ।
ਇਕ ਦੋਇ ਦਿਨ ਬੀਤੇ ਜਬੈ ਕੁਛ ਅਵਸਰ ਪਾਇਓ।
ਹਾਂ, ਕਵੀ ਸੰਤੋਖ ਸਿੰਘ ਜੀ ਕਹਿੰਦੇ ਜਿਸ ਵੇਲੇ ਇਸ ਤਰ੍ਹਾਂ ਇੱਕ ਦੋ ਦਿਨ ਬਤੀਤ ਹੋਏ ਹਨ ਤਾਂ ਪ੍ਰਿਥੀ ਮਲ ਨੇ ਚੰਗਾ ਮੌਕਾ ਦੇਖਿਆ।
ਪਰੀ ਰਾਤ ਬੜ ਦਾਸ ਕੋ ਸੋ ਵਿਪਰ ਬੁਲਾਇਓ।
ਹਾਂ, ਕਹਿੰਦੇ ਰਾਤ ਹੋਈ ਜਾਣੀ ਹੈ, ਮੌਕਾ ਦੇਖ ਕੇ ਆਪਣੇ ਦਾਸ ਨੂੰ, ਆਪਣੇ ਨੌਕਰ ਨੂੰ ਭੇਜ ਕੇ ਉਹ ਜਿਹੜਾ ਰੂਪਾ ਨਾਮ ਦਾ ਬ੍ਰਾਹਮਣ ਸੀਗਾ ਉਹਨੂੰ ਆਪਣੇ ਘਰੇ ਸਦਵਾਇਆ ਹੈ।
ਸਨਮਾਨਿਓ ਮ੍ਰਿਗ ਬੈਨ ਤੇ ਨਿਜ ਨਿਕਟ ਬਿਠਾਇਓ।
ਹਾਂ, ਕਹਿੰਦੇ ਉਸ ਵੇਲੇ ਬੜਾ ਸਨਮਾਨ, ਬੜਾ ਆਦਰ ਕੀਤਾ ਹੈ, ਉਸ ਬ੍ਰਾਹਮਣ ਨੂੰ ਆਪਣੇ ਕੋਲ ਬਿਠਾਇਆ ਹੈ।
ਸੁਭ ਸੁਭਾਵ ਤੇਰੋ ਅਹੈ ਹਮਰੇ ਉਰ ਪਾਇਓ।
ਹਾਂ, ਸਭ ਤੋਂ ਪਹਿਲਾਂ ਸਿਫਤ ਕੀਤੀ ਹੈ। ਇਹ ਵਿਦਵਾਨਾਂ ਨੇ ਨੀਤੀਆਂ ਵਿੱਚ ਲਿਖਿਆ ਹੈ, ਕਹਿੰਦੇ ਨੇ ਚਲਾਕ ਮਨੁੱਖ ਦੀ ਸਿਫਤ ਇਹ ਹੈ, ਕਿਸੇ ਕੋਲੋਂ ਕੰਮ ਲੈਣ ਤੋਂ ਪਹਿਲਾਂ ਉਹਦੀ ਸਿਫਤ ਕਰੇਗਾ, ਉਹਦੀ ਵਡਿਆਈ ਕਰੇਗਾ, ਕਿਉਂਕਿ ਇਹ ਮਨੁੱਖੀ ਇੱਕ ਫਿਤਰਤ ਹੈ, ਹਰ ਬੰਦਾ ਆਪਣੀ ਵਡਿਆਈ ਭਾਲਦਾ ਹੈ। ਬੰਦੇ ਦੀ ਗੱਲ ਛੱਡੋ, ਪਰਮਾਤਮਾ ਵੀ ਆਪਣੀ ਵਡਿਆਈ ਚਾਹੁੰਦਾ, ਹਰ ਆਪਣੀ ਵਡਿਆਈ ਭਾਉਂਦੀ ਜਨ ਕਾ ਜੈਕਾਰ ਕਰਾਏ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ, ਗੁਰੂ ਨਾਨਕ ਸਾਹਿਬ ਜੀ ਨੇ ਬਚਨ ਕਹੇ ਹਨ। ਕਹਿੰਦੇ ਉਸ ਵੇਲੇ ਪ੍ਰਿਥੀ ਮਲ ਨੇ ਇਸ ਬ੍ਰਾਹਮਣ ਦੇ ਕੋਲੋਂ ਕੰਮ ਲੈਣਾ ਹੈ, ਇਸ ਕਰਕੇ ਸਭ ਤੋਂ ਪਹਿਲਾਂ ਉਹਦੀ ਸਿਫਤ ਕੀਤੀ ਔਰ ਕਿਹਾ ਕਿ ਤੇਰਾ ਸੁਭਾਅ ਬਹੁਤ ਚੰਗਾ ਹੈ, ਤੂੰ ਨੇਕ ਇਨਸਾਨ ਹੈ, ਸੱਚਮੁੱਚ ਦੇਵਤਾ ਹੀ ਹੈ ਤੂੰ ਤਾਂ।
ਹਮ ਦੇਖਤ ਹੈ ਨਿਤਾ ਪ੍ਰਤ ਬਹੁ ਤੇਜ ਕਰੰਤਾ।
ਔਰ ਕਿਹਾ ਕਿ ਅਸੀਂ ਦੇਖਦੇ ਹਾਂ ਹਰ ਰੋਜ਼ ਕਿ ਤੂੰ ਬਹੁਤ ਭਾਵਨਾ ਦੇ ਨਾਲ ਸੇਵਾ ਕਰਦਾ ਹੈ
ਰਾਤ ਦਿਵਸ ਵਿਚਰਤ ਰਹੈ ਇਤ ਉਤ ਹਿਤਵੰਤਾ।
ਔਰ ਦਿਨ ਰਾਤ ਤੂੰ ਇੱਧਰ ਉੱਧਰ ਭੱਜਾ ਹੀ ਫਿਰਦਾ ਹੈ, ਕਦੀ ਥਕਾਵਟ ਵੀ ਮਹਿਸੂਸ ਨਹੀਂ ਕਰਦਾ ਹੈ।
ਤੋਏ ਰਾਖਵੇ ਪਾਸ ਕੋ ਜਿਤ ਚਹਤ ਹਮਾਰੋ।
ਔਰ ਕਿਹਾ ਕਿ ਸਾਡੇ ਮਨ ਦੀ ਇਹ ਇੱਛਾ ਹੈ ਕਿ ਅਸੀਂ ਤੈਨੂੰ ਆਪਣੇ ਕੋਲ ਸੇਵਾਦਾਰ ਰੱਖੀਏ। ਤੂੰ ਅਰਜਨ ਸਾਹਿਬ ਦੀ ਸੇਵਾ ਕਰਦਾ ਬਹੁਤ ਜ਼ਿਆਦੀ, ਬੜਾ ਚੰਗਾ ਤੇਰਾ ਸੁਭਾਅ ਹੈ। ਸਾਡੇ ਦਿਲ ਦਾ ਇਹ ਖਿਆਲ ਹੈ ਕਿ ਤੂੰ ਸਾਡੇ ਕੋਲ ਸਦਾ ਲਈ ਰਹਿ ਜਾਵੇਂ।
ਕਰਵਾ ਮਹਿ ਗੁਜਰਾਨ ਕੋ ਨਿਤ ਰਖਾ ਸੁਕਾਰੋ।
ਔਰ ਸਾਡਾ ਇਹ ਖਿਆਲ ਹੈ ਜੇ ਤੈਨੂੰ ਅਸੀਂ ਆਪਣੇ ਕੋਲ ਰੱਖਾਂਗੇ ਤੇਰਾ ਸੋਹਣਾ ਗੁਜ਼ਾਰਾ ਵੀ ਚਲਾਵਾਂਗੇ, ਹਰ ਤਰੀਕੇ ਦੀ ਸਾਰ ਸੰਭਾਲ ਲਵਾਂਗੇ ਤੇਰੀ।
ਸ੍ਰੀ ਅਰਜਨ ਤੁਛ ਦੇਤ ਹੈ ਆਣੇ ਬੜ ਸੇਵਾ।
ਔਰ ਕਿਹਾ ਕਿ ਇਹਦੇ ਉਲਟ ਜਿਹੜਾ ਅਰਜਨ ਦੇਵ ਹੈ ਤੂੰ ਉਹਨਾਂ ਦੀ ਬਹੁਤ ਜ਼ਿਆਦਾ ਸੇਵਾ ਕਰਦਾ ਹੈ, ਉਹ ਸੇਵਾ ਦਾ ਨਤੀਜਾ ਕੀ ਨਿਕਲਦਾ, ਤੈਨੂੰ ਕੁਝ ਵੀ ਨਹੀਂ ਦਿੰਦੇ ਹਨ, ਕੁਝ ਵੀ ਤੇਰੇ ਪੱਲੇ ਨਹੀਂ ਪੈਂਦਾ ਹੈ, ਲਾਭ ਨਹੀਂ ਹੁੰਦਾ ਹੈ।
ਨਹਿ ਪਰਖਤ ਤੁਝ ਕਿਰਤ ਕੋ ਹਮ ਜਾਣੈ ਭੇਵਾ।
ਔਰ ਕਿਹਾ ਕਿ ਤੇਰੀ ਉਹ ਕਿਰਤ ਨੂੰ ਦੇਖਦਾ ਨਹੀਂ। ਅਸੀਂ ਇਸ ਗੱਲ ਨੂੰ ਸਮਝਦੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਮਰ ਵਾਕ ਹਨ, ਪਰਾਇਆ ਛਿਦਰ ਅਟਕ ਲੈ ਆਪਣਾ ਹੰਕਾਰ ਵਧਾ ਰਿਹਾ। ਮਨੁੱਖ ਜੇ ਕਿਸੇ ਦੀ ਨਿੰਦਿਆ ਕਰਦਾ ਹੈ ਤੇ ਇਹਦੇ ਵਿੱਚ ਵੀ ਆਪਣਾ ਇਹਦਾ ਮਕਸਦ ਹੁੰਦਾ ਹੈ। ਜੇ ਕਿਸੇ ਦੀ ਸਿਫਤ ਕਰਦਾ ਹੈ, ਉਹਦੇ ਵਿੱਚ ਵੀ ਇਹਦਾ ਆਪਣਾ ਮਤਲਬ ਹੁੰਦਾ ਹੈ। ਇਸੇ ਕਰਕੇ ਹੀ ਕਈ ਵਾਰੀ ਅਸੀਂ ਕਿਸੇ ਦੀ ਨਿੰਦਿਆ ਨੂੰ ਆਪਣਾ ਸੱਚ ਦੱਸਦੇ ਹਾਂ, ਕਿਸੇ ਦੀ ਉਸਤਤੀ ਨੂੰ ਆਪਣਾ ਸੱਚ ਦੱਸਦੇ ਹਾਂ, ਪਰ ਸੱਚ ਅਤੇ ਸਚਾਈ ਤੋਂ ਕਈ ਵਾਰੀ ਕੋਹਾਂ ਦੂਰ ਹੁੰਦੇ ਹਾਂ। ਇਹਨੇ ਹੁਣ ਸਿਫਤ ਕੀਤੀ ਹੈ, ਉਹਦੇ ਵਿੱਚ ਵੀ ਇਹਦਾ ਆਪਣਾ ਮਤਲਬ ਹੈ, ਕਿਉਂਕਿ ਸਿਫਤ ਕਰੇਗਾ ਤੇ ਬ੍ਰਾਹਮਣ ਉਹ ਕੰਮ ਕਰ ਦੇਵੇਗਾ ਜਿਹੜਾ ਇਹ ਕਰਾਉਣਾ ਚਾਹੁੰਦਾ ਹੈ। ਤੇ ਨਿੰਦਿਆ ਕੀਤੀ ਹੈ ਅਰਜਨ ਸਾਹਿਬ ਦੀ, ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਨਿੰਦਿਆ ਕਰਕੇ ਇਹ ਆਪਣਾ ਹੰਕਾਰ ਵਧਾ ਰਿਹਾ। ਪਰਾਇਆ ਛਿਦਰ ਅਟਕ ਲੈ, ਪਰਾਏ ਦੇ ਛਿਦਰ ਦੀ ਅਟਕ ਲੈ ਕੇ, ਪਰਾਏ ਦੇ ਛਿਦਰ ਦਾ ਬਹਾਨਾ ਲੈ ਕੇ ਆਪਣਾ ਹੰਕਾਰ ਵਧਾ ਰਿਹਾ। ਇਹ ਆਪਣਾ ਹੰਕਾਰ ਵਧਾ ਰਹੇ ਹੈ। ਕਿਹਾ ਕਿ ਅਸੀਂ ਤੈਨੂੰ ਆਪਣੇ ਕੋਲ ਰੱਖਣਾ ਚਾਹੁੰਦੇ ਹਾਂ, ਤੂੰ ਅਰਜਨ ਸਾਹਿਬ ਦੀ ਸੇਵਾ ਕਰਦਾ, ਉੱਥੋਂ ਹਟਾਉਣਾ ਚਾਹੁੰਦੇ ਹਾਂ ਤੈਨੂੰ।
ਵਿਪਰ ਪੁਨਿਓ ਸੁਨ ਗੁਰੂ ਜੀ ਚਾਹਤ ਗੁਜਰਾਨਾ।
ਉਹ ਕਹਿੰਦੇ ਆਖਰ ਉਹ ਮਨੁੱਖ ਸੀਗਾ, ਜਦੋਂ ਇਹਦੀਆਂ ਗੱਲਾਂ ਉਹਨੇ ਸੁਣੀਆਂ ਤਾਂ ਇਹਦੀਆਂ ਗੱਲਾਂ ਦੇ ਵਿੱਚ ਉਹ ਆ ਗਿਆ। ਉਹਨੇ ਕਿਹਾ, ਹਾਂ ਗੁਰੂ ਜੀ ਮਹਾਰਾਜ, ਮੈਂ ਵੀ ਤਾਂ ਇਸ ਤਰ੍ਹਾਂ ਹੀ ਚਾਹੁੰਦਾ ਸੀਗਾ ਕਿ ਕੋਈ ਚੰਗੀ ਡਿਊਟੀ ਮੈਨੂੰ ਮਿਲ ਜਾਂਦੀ, ਮੈਂ ਤੇ ਇਸ ਵਿੱਚ ਆਪਣਾ ਮਜਬੂਰੀ ਦਾ ਮਾਰਿਆ ਹੋਇਆ ਗੁਜ਼ਾਰਾ ਚਲਾ ਰਿਹਾ ਹਾਂ।
ਜੋ ਕੁਛ ਕਰਹਿ ਕਾਰਜ ਕਰੋ ਆਲਸ ਬਿਸਰਾਨਾ।
ਔਰ ਜੋ ਮੈਨੂੰ ਉਹ ਕਹਿੰਦੇ ਨੇ ਮੈਂ ਉਹਦੇ ਮੁਤਾਬਕ ਕਰਦਾ ਹਾਂ, ਕਿਉਂਕਿ ਮੈਨੂੰ ਆਪਣੀ ਗਰਜ ਹੈ, ਉਹਨਾਂ ਤੋਂ ਮੇਰੀ ਰੋਟੀ ਚੱਲਦੀ ਹੈ।
ਅਪਰ ਥਾਨ ਮੈਂ ਜੀਵਿਕਾ ਮੈਂ ਭਇਓ ਖਿਡਾਵਾ।
ਔਰ ਕਿਹਾ ਕਿ ਹੋਰ ਥਾਂ ਤੇ ਮੇਰੀ ਜੀਵਿਕਾ ਨਹੀਂ, ਮੇਰੀ ਰੋਟੀ ਨਹੀਂ, ਮੇਰਾ ਕਿਸੇ ਤਰੀਕੇ ਦੇ ਨਾਲ ਕੁਝ ਚੱਲ ਨਹੀਂ ਸਕਦਾ, ਇਸ ਕਰਕੇ ਮੈਂ ਖਿਡਾਵਾ ਬਣ ਗਿਆ ਹਾਂ।
ਜਾਗਰਤ ਰਾਖੋ ਗੋਦ ਮੈਂ ਕੋ ਕਰ ਪਰਚਾਵਾ।
ਹਾਂ, ਮੈਂ ਕੀ ਕਰਦਾ ਹਾਂ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਨੂੰ ਮੈਂ ਜਾਗਦਾ ਰੱਖਦਾ ਹਾਂ, ਆਪਣੀ ਗੋਦ ਵਿੱਚ ਖਿਡਾਉਂਦਾ ਹਾਂ। ਉਹ ਮੈਨੂੰ ਥੋੜ੍ਹੇ ਬਹੁਤੇ ਪੈਸੇ ਦਿੰਦੇ ਨੇ, ਉਹਦੇ ਨਾਲ ਮੈਂ ਆਪਣਾ ਗੁਜ਼ਾਰਾ ਕਰਦਾ ਹਾਂ।
ਹਰੋ ਫਿਰਤ ਹੋ ਸਦਨ ਮੈਂ ਜੰਗਾ ਥਕ ਜੈ।
ਔਰ ਕਿਹਾ ਕਿ ਮੈਂ ਪੂਰਾ ਦਿਨ ਉਹਨਾਂ ਨੂੰ ਆਪਣੇ ਹੱਥਾਂ ਉੱਪਰ ਚੁੱਕ ਕੇ ਰੱਖਦਾ ਹਾਂ, ਜਿਸ ਕਰਕੇ ਮੇਰੀਆਂ ਲੱਤਾਂ ਵੀ ਥੱਕ ਜਾਂਦੀਆਂ ਨੇ। ਅਸਲ ਵਿੱਚ ਇਹ ਝੂਠ ਬੋਲਦਾ ਹੈ, ਕਿਉਂਕਿ ਗਿਆਨੀ ਸੰਤੋਖ ਸਿੰਘ ਸਾਹਿਬ ਜੀ ਦੀ ਰਚਨਾ ਔਰ ਸਾਡਾ ਵੀ ਤਕਰੀਬਨ ਸਾਰਿਆਂ ਦਾ ਇਹ ਅਨੁਭਵ ਹੋਵੇਗਾ, ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਆਉਂਦੇ ਹਨ। ਸਿੱਖ ਤਾਂ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਦੇ ਜਦੋਂ ਲੰਘਦੇ ਨੇ ਤਾਂ ਅੱਗੇ ਪਲਕਾਂ ਵਿਛਾਉਂਦੇ ਹਨ, ਪਲਕਾਂ, ਕਿ ਸਾਡੇ ਅੱਖਾਂ ਦੇ ਉੱਪਰੋਂ ਦੀ ਲੰਘ ਜਾਵੇ, ਇੰਨਾ ਉਹ ਸਤਿਕਾਰ ਕਰਦੇ ਆ। ਔਰ ਟਾਈਮ ਹੀ ਨਾ ਲੱਗਦਾ, ਕਦੀ ਕੋਈ ਚੁੱਕ ਲੈਂਦਾ, ਕੋਈ ਚੁੱਕ ਲੈਂਦਾ, ਇੰਨਾ ਚਾਅ ਕਰਦੇ ਗੁਰੂ ਮਹਾਰਾਜ ਜੀ ਦੇ ਸਾਹਿਬਜ਼ਾਦੇ ਦਾ। ਪਰ ਇਹ ਝੂਠ ਬੋਲਦਾ, ਕਹਿੰਦਾ ਮੈਂ ਤਾਂ ਥੱਕ ਜਾਂਦਾ ਹਾਂ, ਲੱਤਾਂ ਵੀ ਥੱਕ ਜਾਂਦੀਆਂ ਨੇ ਸਾਹਿਬਜ਼ਾਦੇ ਨੂੰ ਚੱਕ ਚੱਕ ਕੇ, ਖਿਡਾ ਖਿਡਾ ਕੇ।
ਰਾਖਤ ਉਰਤ ਉਠਾਈ ਕੈ ਨ ਬੈਠਣ ਦੈ।
ਔਰ ਕਿਹਾ ਕਿ ਮੈਨੂੰ ਤਾਂ ਸਾਹਿਬਜ਼ਾਦਾ ਬੈਠਣ ਵੀ ਨਹੀਂ ਦਿੰਦਾ ਹੈ। ਮੈਨੂੰ ਹਰ ਵੇਲੇ ਉੱਚੀਆਂ ਉਠਾ ਕੇ ਰੱਖਣਾ ਪੈਂਦਾ ਗੋਦ ਵਿੱਚ।
ਦੀਰਘ ਥੂਲ ਸਰੀਰ ਹੈ ਜਿਸ ਭਾਰ ਕਨੇਰਾ।
ਔਰ ਉਹਨਾਂ ਦਾ ਜਿਹੜਾ ਸਰੀਰ ਹੈ ਬੜਾ ਦੀਰਘ, ਬੜਾ ਵੱਡਾ ਹੈ, ਥੂਲ ਕਹੀਏ ਬਹੁਤ ਭਾਰਾ ਹੈ, ਬੜੇ ਸੁਡੌਲ ਸਰੀਰ ਦੇ ਮਾਲਕ ਹਨ, ਤੇ ਜਿਸ ਕਰਕੇ ਮੈਨੂੰ ਚੁੱਕਣ ਲੱਗਿਆਂ ਵੀ ਤੰਗੀ ਮਹਿਸੂਸ ਹੁੰਦੀ ਹੈ।
ਕਰੋ ਖਿਲਾਵਣ ਗੋਦ ਲੈ ਪਰਚਾਏ ਬਡੇਰਾ।
ਔਰ ਇਹ ਮੈਂ ਉਹਨਾਂ ਨੂੰ ਪੂਰਾ ਦਿਨ ਪਰਚਾਉਂਦਾ ਰਹਿੰਦਾ ਹਾਂ ਤਾਂ ਕਿ ਉਹ ਰੋਣ ਕੁਰਲਾਉਣ ਨਾ, ਇਹ ਮੇਰੀ ਉੱਥੇ ਡਿਊਟੀ ਹੈ।
ਅਪਰਨ ਟਿਕ ਨਹਿ ਜਾਤ ਹੈ ਰਹਿ ਕੁਛਰ ਮੇਰੀ।
ਔਰ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਮੇਰੀ ਹੀ ਕੁੱਛੜ ਵਿੱਚ, ਮੇਰੀ ਹੀ ਗੋਦ ਵਿੱਚ ਰਹਿੰਦੇ ਹਨ, ਮੇਰੇ ਤੋਂ ਇਲਾਵਾ ਕਿਸੇ ਹੋਰ ਦੇ ਕੋਲ ਜਾਂਦੇ ਵੀ ਨਹੀਂ।
ਸੁਖ ਸੋ ਰਾਖਤ ਖੇਲਤੇ ਜਾਤ ਨ ਕਿਤ ਓਰੀ।
ਹਾਂ, ਇਸ ਕਰਕੇ ਮੈਂ ਉਹਨਾਂ ਨੂੰ ਸਦਾ ਖਿਡਾਉਂਦਾ ਰਹਿੰਦਾ ਹਾਂ, ਮੇਰੇ ਤੋਂ ਇਲਾਵਾ ਤਾਂ ਕਿਸੇ ਹੋਰ ਕੋਲ ਜਾਂਦੇ ਵੀ ਨਹੀਂ, ਜਾਣ ਦੀ ਸੋਚਦੇ ਵੀ ਨਹੀਂ। ਜੇ ਕੋਈ ਹੋਰ ਚੁੱਕਦਾ ਤਾਂ ਉਹ ਰੋਣ ਲੱਗ ਜਾਂਦੇ ਹਨ।
ਪੁਨ ਪ੍ਰਿਥੀਆ ਕਹਿ ਬੇ ਲਗਿਓ ਕਾਰਜ ਇਕ ਮੇਰਾ।
ਹਾਂ, ਕਹਿੰਦੇ ਉਸ ਵੇਲੇ ਪ੍ਰਿਥੀ ਮੱਲ ਇਹ ਕਹਿਣ ਲੱਗਾ, ਕਹਿੰਦਾ ਇੱਕ ਮੇਰਾ ਕੰਮ ਹੈ ਸੰਸਾਰੀ ਸਧਾਰਨ ਮਨੁੱਖ ਦੇ ਵਿੱਚ ਔਰ ਰਾਜਨੀਤਿਕ ਮਨੁੱਖ ਦੇ ਵਿੱਚ ਸਿਰਫ ਇੰਨਾ ਕੁ ਹੀ ਫਰਕ ਹੈ। ਸਧਾਰਨ ਮਨੁੱਖ ਜਦੋਂ ਆਪਣਾ ਕਦਮ ਪੁੱਟਦਾ ਹੈ, ਜ਼ਿੰਦਗੀ ਦਾ ਕੋਈ ਵੀ ਸਟੈਪ ਬਦਲਦਾ ਹੈ, ਸਿਰਫ ਉਹ ਇੱਕ ਟਾਇਰ ਦੀ ਸੋਚਦਾ ਹੈ, ਸਿਰਫ ਇੱਕ ਟਾਇਰ ਦੀ। ਰਾਜਨੀਤਿਕ ਮਨੁੱਖ ਇੱਕ ਕਦਮ ਉਹ ਪੁੱਟ ਰਿਹਾ ਹੈ, ਸਿਰਫ ਇੱਕ ਕਦਮ ਨਹੀਂ, ਸੱਚ ਮੰਨਿਓ ਉਹ 1000 ਕਦਮ ਦੀ ਸੋਚ ਕੇ ਬੈਠਾ ਹੁੰਦਾ ਹੈ। ਰਾਜਨੀਤਿਕ ਮਨੁੱਖ ਦੇ ਬੋਲਣ ਵਿੱਚ ਉਹਦਾ ਨਤੀਜਾ ਬੜੇ ਦੂਰ ਦਾ ਖੜਿਆ ਹੁੰਦਾ। ਇੱਕ ਇੱਕ ਕਰਮ ਦੇ ਵਿੱਚ ਕਿਸੇ ਨੂੰ ਬੁਲਾਉਣਾ, ਕਿਸੇ ਨੂੰ ਨਾ ਬੁਲਾਉਣਾ, ਹਰ ਹਰ ਕਰਮ ਦੇ ਵਿੱਚ ਉਹਦੀ ਬੜੀ ਲੰਮੀ ਚੌੜੀ ਸਾਜ਼ਿਸ਼ ਹੁੰਦੀ ਹੈ। ਭੋਲੇ ਮਨੁੱਖ ਦੀ ਨਿਸ਼ਾਨੀ ਇਹ ਹੈ, ਉਹ ਕੁਝ ਵੀ ਕਹਿਣਾ ਚਾਹੇਗਾ ਤਾਂ ਸਿੱਧਾ ਕਹਿ ਦਵੇ ਕਿ ਮੈਨੂੰ ਤੇਰੇ ਤੋਂ ਆਹ ਗਰਜ ਹੈ, ਮੈਨੂੰ ਤੇਰੇ ਤੋਂ ਆਹ ਲੋੜ ਹੈ, ਉਹਨੂੰ ਉਹਦੇ ਵਿੱਚ ਸਫਲਤਾ ਵੀ ਮਿਲਦੀ ਹੈ। ਪਰ ਸਿਆਸੀ ਮਨੁੱਖ, ਰਾਜਨੀਤਿਕ ਮਨੁੱਖ ਜਦੋਂ ਕਿਸੇ ਨੂੰ ਕੁਝ ਕਹਿਣਾ ਹੁੰਦਾ ਤੇ ਪੂਰੇ ਵਲ ਵਿੰਗ ਪਾ ਕੇ ਜਲੇਬ ਦੀ ਤਰ੍ਹਾਂ ਤੇ ਫਿਰ ਆਪਣੇ ਉਸ ਸਟੈਂਡ ਤੇ ਆਉਂਦਾ, ਕੀ ਉਹਨੇ ਕਹਿਣਾ, ਕੀ ਉਹ ਕਹਿਣਾ ਚਾਹੁੰਦਾ ਹੈ। ਇੰਨੀਆਂ ਗੱਲਾਂ ਕਰਕੇ ਤਕਰੀਬਨ ਅੱਧਾ ਘੰਟਾ ਉਹਦੇ ਨਾਲ ਸਿਰ ਖਪਾ ਕੇ, ਉਹਦੀ ਸਿਫਤ ਕਰਕੇ, ਗੁਰੂ ਅਰਜਨ ਸਾਹਿਬ ਦੀ ਨਿੰਦਿਆ ਕਰਕੇ, ਉਹਦੀ ਗੱਲ ਨੂੰ ਸੁਣ ਕੇ ਔਰ ਸਮਝ ਕੇ, ਦੇਖੋ ਉਹਦੀ ਨੀਤੀ ਪ੍ਰਿਥੀ ਮੱਲ ਦੀ। ਪਹਿਲਾਂ ਅਰਜਨ ਸਾਹਿਬ ਦੀ ਨਿੰਦਿਆ ਕੀਤੀ ਹੈ ਔਰ ਥੋੜ੍ਹੀ ਜਿਹੀ ਨਿੰਦਿਆ ਕੀਤੀ ਹੈ, ਦੇਖਿਆ ਕਿ ਇਹ ਉਹਦਾ ਵਿਰੋਧੀ ਹੁੰਦਾ ਕਿ ਨਹੀਂ। ਜੇ ਵਿਰੋਧੀ ਨਹੀਂ ਸੀ ਹੁੰਦਾ ਬ੍ਰਾਹਮਣ ਤਾਂ ਉਲਟਾ ਸਿਫਤ ਕਰ ਦਿੰਦਾ, ਪਰ ਉਹਨੇ ਵੇਖਿਆ ਕਿ ਇਹ ਵਿਰੋਧੀ ਹੋ ਸਕਦਾ ਹੈ, ਫਿਰ ਹੁਣ ਆਪਣੀ ਗੱਲ ਕਹਿਣਾ ਚਾਹੁੰਦਾ, ਇਹ ਉਹਦੀ ਸਾਜ਼ਿਸ਼ ਹੈ। ਤੇ ਕਵੀ ਸੰਤੋਖ ਸਿੰਘ ਸਾਹਿਬ ਜੀ ਨੇ ਜਿਹੜੇ LRRIWAAR KATHA ਸੁਣਦੇ ਨੇ ਤਖਤ ਸਾਹਿਬ ਜੀ ਦੇ ਗੁਰਮੁਖ ਗੁਰਸਿੱਖ ਸਾਧ ਸੰਗਤ, ਗੁਰੂ ਰਾਮਦਾਸ ਮਹਾਰਾਜ ਜੀ ਦੇ ਜੀਵਨ ਬਿਰਤਾਂਤ ਵਿੱਚ ਆਇਆ ਸੀ ਕਿ ਦੂਸਰੀ ਰਾਸ ਵਿੱਚ, ਇਹ ਤੀਸਰੀ ਰਾਸ ਚੱਲ ਰਹੀ ਹੈ ਮਹਾਰਾਜ ਜੀ ਦੀ। ਉਹ ਸ਼ੁਰੂ ਤੋਂ ਜਿਹੜਾ ਸੁਭਾਅ ਸੀ ਬੜਾ ਸਾਜ਼ਸੀ ਸੀ। ਸਿਆਸੀ ਮਨੁੱਖ, ਉਹਦੀਆਂ ਅੱਖਾਂ ਕਿਸੇ ਹੋਰ ਪਾਸੇ ਹੁੰਦੀਆਂ ਨੇ, ਦੇਖ ਕਿਸੇ ਹੋਰ ਪਾਸੇ ਰਿਹਾ ਹੁੰਦਾ ਹੈ। ਉਹਦੇ ਅਲਫਾਜ਼ ਕੁਝ ਹੋਰ ਦੱਸਦੇ ਨੇ, ਉਹਦਾ ਕਹਿਣ ਦਾ ਮਤਲਬ ਕੁਝ ਹੋਰ ਹੁੰਦਾ ਹੈ। ਉਹਦੇ ਪੈਰ ਕਿਸੇ ਹੋਰ ਪਾਸੇ ਨੂੰ ਮੁੜ ਰਹੇ ਨੇ, ਪਰ ਜਾ ਉਸ ਪਾਸੇ ਨੂੰ ਨਹੀਂ ਰਿਹਾ ਹੈ। ਉਹ ਜਾਣਾ।